Hello everyone, welcome back to my channel. ਹਾਂਜੀ ਜੀ, ਅੱਜ ਅਸੀਂ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ 7th class ਦੀ। ਇਸ ਚੈਨਲ ਤੇ ਆਪਾਂ ਹਿਸਟਰੀ ਸਟਾਰਟ ਕੀਤੀ ਹੋਈ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, ਠੀਕ ਹੈ। ਚੈਪਟਰ 8 ਅਸੀਂ 2 ਪਾਰਟ ਦੇ ਵਿੱਚ ਕਰ ਚੁੱਕੇ ਹਾਂ। ਉਹਦੇ ਵਿੱਚ ਅਸੀਂ ਉੱਤਰੀ ਭਾਰਤ ਬਾਰੇ ਜਿਹੜੇ ਨਵੇਂ ਰਾਜ ਸੀਗੇ, ਰਾਜ ਔਰ ਰਾਜਿਆਂ ਬਾਰੇ ਪੜ੍ਹਿਆ ਸੀ। ਹੁਣ ਅਸੀਂ ਅੱਜ ਦਾ ਸਟਾਰਟ ਕੀਤਾ ਹੈ ਦੱਖਣੀ ਭਾਰਤ ਦੀ ਰਾਜਨੀਤਿਕ ਪ੍ਰਗਤੀਆਂ ਕਿਹੜੀਆਂ ਹੋਈਆਂ ਸੀ, ਕਿਹੜੀਆਂ ਉੱਨਤੀਆਂ ਹੋਈਆਂ ਸਨ। 712, 700 ਤੋਂ ਲੈ ਕੇ 1200 ਈਸਵੀ ਤੱਕ ਦੇ ਆਪਾਂ ਸਮੇਂ ਨੂੰ ਪੜ੍ਹਾਂਗੇ। ਅੱਜ ਆਪਾਂ ਪੜ੍ਹਦੇ ਹਾਂ ਦੱਖਣੀ ਭਾਰਤ ਵਿੱਚ ਨਵੇਂ ਰਾਜ ਕਿਹੜੇ ਸਥਾਪਿਤ ਹੋਏ ਸਨ। ਉਹ ਰਾਜ ਸਨ ਪੱਲਵ, ਪਾਂਡਿਆ ਅਤੇ ਚੋਲ, ਠੀਕ ਹੈ। ਇਹ ਤਿੰਨੋਂ ਹੀ ਰਾਜ ਜਿਹੜੇ ਸੀਗੇ, ਦੱਖਣੀ ਭਾਰਤ ਦੀ ਰਾਜਪੂਤ ਰਾਜ ਦੇ ਨਾਲ ਹੀ ਸਥਾਪਨਾ ਹੋਈ ਸੀ ਇਹਨਾਂ ਦੇ, ਠੀਕ ਹੈ ਜੀ। ਜਿਵੇਂ ਕਿ ਉੱਤਰੀ ਭਾਰਤ ਵਿੱਚ ਆਪਾਂ ਇਹਨਾਂ ਨੂੰ ਪਹਿਲਾਂ ਪੜ੍ਹਿਆ ਸੀਗਾ। ਇਹ ਤਿੰਨੋਂ ਹੀ ਰਾਜ ਸੀਗੇ, ਪੱਲਵ, ਪਾਂਡਿਆ ਅਤੇ ਚੋਲ, ਇਹ ਤਿੰਨੇ ਹੀ ਆਪਸ 'ਚ ਕੀ ਸੀ? ਲੜ ਰਹੇ ਸੀ ਆਪਣੀ ਪ੍ਰਭੂ ਸੱਤਾ ਦੇ ਲਈ, ਠੀਕ ਹੈ ਜੀ। ਇੱਥੇ ਅਸੀਂ ਆਪਾਂ ਪੰਜਾਬ ਸਕੂਲ ਐਜੂਕੇਸ਼ਨ ਜਿਹੜੀ ਹੈ, ਪੰਜਾਬ ਸਕੂਲ ਐਜੂਕੇਸ਼ਨ ਦੀ ਹਿਸਟਰੀ ਕਲਾਸ 7th ਦਾ ਸਿਲੇਬਸ ਕੰਪਲੀਟ ਕਰਾਂਗੇ according to Punjab School Education Board. ਹਾਂਜੀ, ਸਭ ਤੋਂ ਪਹਿਲਾਂ ਆਪਾਂ, ਠੀਕ ਹੈ ਜੀ, ਜਿਹੜੇ ਪਾਂਡੇ ਤੇ ਪੱਲਵ ਤੇ ਚੋਲ ਰਾਜ ਜਿਹੜੇ ਸੀਗੇ, ਆਪਸ 'ਚ ਲੜਦੇ ਸੀ ਆਪਣੀ ਪ੍ਰਭੂ ਸੱਤਾ ਦੇ ਲਈ, ਕਿ ਹਨਾ ਆਪਣਾ ਰਾਜ ਸਥਾਪਿਤ ਕਰਨ ਲਈ ਆਪਸ 'ਚ ਲੜਦੇ ਰਹਿੰਦੇ ਸੀਗੇ। ਇਹਨਾਂ ਵਿੱਚ ਆਪਾਂ ਸਭ ਤੋਂ ਪਹਿਲਾਂ ਪੜ੍ਹਾਂਗੇ ਪੱਲਵ ਸ਼ਾਸਕ ਬਾਰੇ। ਹਾਂਜੀ, ਜੇ ਤੁਹਾਨੂੰ ਚੈਨਲ ਦੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ, ਪੱਲਵ ਸ਼ਾਸਕ ਬਾਰੇ ਅਸੀਂ ਪੜ੍ਹਾਂਗੇ। ਹਾਂਜੀ, ਜਦੋਂ ਪੰਜਵੀਂ ਅਤੇ ਛੇਵੀਂ ਸਦੀ ਵਿੱਚ, ਠੀਕ ਹੈ ਜੀ, ਪੰਜਵੀਂ ਛੇਵੀਂ ਜਿਹੜੀ ਸੈਂਚੁਰੀ ਸੀਗੀ, ਉਹਦੀ ਸਦੀ ਦੇ ਦੌਰਾਨ ਕੀ ਹੋਇਆ ਦੇਖੋ, ਡਿਊਰਿੰਗ, ਠੀਕ ਹੈ, ਉਹਦੇ ਦੌਰਾਨ ਕੀ ਹੋਇਆ? ਜੋ ਸਾਤਵਾਹਨ ਦੇ ਪਤਨ ਤੋਂ ਬਾਅਦ, ਠੀਕ ਹੈ, ਪੰਜਵੀਂ ਛੇਵੀਂ ਸਦੀ ਦੌਰਾਨ ਸਾਤਵਾਹਨ ਜਿਹੜੇ ਸੀਗੇ, ਆਪਾਂ ਪਿੱਛੇ ਪੜ੍ਹ ਚੁੱਕੇ ਹਾਂ, ਸਾਤਵਾਹਨ ਦੇ ਖਤਮ ਹੋਣ ਨਾਲ ਕੀ ਹੋਇਆ ਸੀ? ਪੱਲਵ ਸ਼ਾਸਕ ਜਿਹੜਾ ਸੀਗਾ, ਸ਼ਕਤੀਸ਼ਾਲੀ ਸ਼ਾਸਕ ਬਣ ਗਿਆ, ਠੀਕ ਹੈ, ਸ਼ਕਤੀਸ਼ਾਲੀ ਸ਼ਾਸਕ ਬਣ ਗਿਆ ਸੀ, ਠੀਕ ਹੈ ਜੀ। ਕਿਵੇਂ ਹੋਇਆ? ਪੰਜਵੀਂ ਛੇਵੀਂ ਸਦੀ ਦੌਰਾਨ ਜੋ ਸਾਤਵਾਹਨ ਸੀ, ਉਹਨਾਂ ਦਾ ਅੰਤ ਹੋ ਗਿਆ, ਪਤਨ ਹੋ ਗਿਆ, ਖਤਮ ਹੋ ਗਿਆ ਵੰਸ਼। ਉਸ ਤੋਂ ਬਾਅਦ ਇਹ ਜਿਹੜਾ ਸੀਗਾ ਪੱਲਵ ਸ਼ਾਸਕ ਜਿਹੜਾ ਸੀਗਾ, ਉਹ ਇੱਕ ਸ਼ਕਤੀਸ਼ਾਲੀ ਸ਼ਾਸਕ ਜਿਹੜਾ ਬਣ ਗਿਆ। ਇਹਦੇ ਜਿਹੜੇ ਸ਼ਕਤੀਸ਼ਾਲੀ ਸ਼ਾਸਕ ਕਿਹੜੇ ਸਨ? ਇੱਕ ਸੀ ਪੱਲਵ ਸ਼ਾਸਕ ਜਿਹੜੇ ਸੀਗੇ, ਉਹ ਸੀ ਮਹਿੰਦਰ ਵਰਮਨ, ਮਹਿੰਦਰ ਵਰਮਨ ਪਹਿਲਾ, ਠੀਕ ਹੈ, ਫਰਸਟ, ਤੇ ਦੂਸਰਾ ਕੌਣ ਸੀ? ਨਰਸਿੰਘ ਵਰਮਨ, ਇਹ ਵੀ ਪਹਿਲਾ। ਇਹ ਸੀਗੇ ਪੱਲਵ ਵੰਸ਼ ਦੇ ਜਿਹੜੇ ਸ਼ਾਸਕ ਸ਼ਕਤੀਸ਼ਾਲੀ, ਠੀਕ ਹੈ। ਇਹ ਦੋ ਪ੍ਰਸਿੱਧ ਸੀਗੇ। ਇਹਨਾਂ ਨੇ ਕੀ ਕੀਤਾ? ਚੋਲ, ਚੇਰ ਅਤੇ ਪਾਂਡਿਆ ਸ਼ਾਸਕਾਂ ਨੂੰ ਠੀਕ ਹੈ, ਇਹਨਾਂ ਤਿੰਨਾਂ ਨੇ ਕੀ ਕੀਤਾ? ਪਾਂਡੇ ਸ਼ਾਸਕ ਜਿਹੜੇ ਸੀਗੇ, ਉਹਨਾਂ ਨੂੰ ਹਰਾ ਕੇ ਆਪਣੇ ਰਾਜ ਦਾ ਵਿਸਤਾਰ ਕੀਤਾ ਸੀ, ਉਹਨੂੰ ਹੋਰ ਅੱਗੇ ਵਧਾਇਆ ਸੀ। ਠੀਕ ਹੈ, ਇਹਨਾਂ ਨੇ ਆਪਣੀ ਜਿਹੜੀ ਰਾਜਧਾਨੀ ਸੀ, ਉਹ ਕਿਹੜੀ ਬਣਾਈ ਸੀਗੀ? ਠੀਕ ਹੈ, ਰਾਜਧਾਨੀ ਕਿਹੜੀ ਸੀ ਪੱਲਵ ਸ਼ਾਸਕਾਂ ਦੀ? ਕਾਂਚੀ। ਠੀਕ ਹੈ, ਕਾਂਚੀ ਉਹਨਾਂ ਦੀ ਰਾਜਧਾਨੀ ਸੀ ਪੱਲਵ ਸ਼ਾਸਕਾਂ ਦੀ। ਮਹਿੰਦਰ ਵਰਮਨ ਫਸਟ ਤੇ ਨਰਸਿੰਘ ਵਰਮਨ ਜਿਹੜੇ ਸੀਗੇ, ਇੱਕ ਸ਼ਕਤੀਸ਼ਾਲੀ ਸ਼ਾਸਕ ਸਨ, ਜਿਨ੍ਹਾਂ ਨੇ ਚੋਲ ਤੇ ਚੇਰ ਅਤੇ ਪਾਂਡਿਆਂ ਨੂੰ ਹਰਾ ਕੇ, ਠੀਕ ਹੈ, ਆਪਣੇ ਰਾਜ ਦਾ ਜਿਹੜਾ ਵਿਸਤਾਰ ਕੀਤਾ ਤੇ ਆਪਣੀ ਰਾਜਧਾਨੀ ਕਾਂਚੀ ਨੂੰ ਬਣਾਇਆ। ਹਾਂਜੀ, ਪੱਲਵ ਸ਼ਾਸਕ ਜਿਹੜੇ ਸੀਗੇ, ਸਭ ਤੋਂ ਪਹਿਲਾਂ ਨੇ ਕੀ ਕੀਤਾ? ਇਹਨਾਂ ਨੇ ਕਲਾ ਅਤੇ ਭਵਨ ਉਸਾਰੀ ਬਹੁਤ ਕਰਵਾਈ। ਠੀਕ ਹੈ, ਜਿਵੇਂ ਮੰਦਰ, ਚਿੱਤਰਕਾਰੀ, ਠੀਕ ਹੈ, ਭਵਨ ਉਸਾਰੀ ਕਰਵਾਈ। ਉਹ ਕਿਹੜੀ ਕਿਹੜੀ ਸੀਗੇ? ਸਭ ਤੋਂ ਪਹਿਲਾਂ ਹੈਗਾ ਮਹਾਬਲੀਪੁਰਮ। ਮਹਾਬਲੀਪੁਰਮ ਵਿਖੇ, ਮਹਾਬਲੀਪੁਰਮ ਵਿਖੇ ਇਹਨਾਂ ਨੇ ਕੀ ਕੀਤਾ ਸੀ? ਸੌਰ ਮੰਦਰ ਬਣਵਾਇਆ। ਠੀਕ ਹੈ, ਇਹਨੂੰ ਹੀ ਰਥ ਮੰਦਰ ਵੀ ਕਿਹਾ ਜਾਂਦਾ ਹੈ। ਠੀਕ ਹੈ, ਸੌਰ ਮੰਦਰ, ਰਥ ਮੰਦਰ ਉਹਨਾਂ ਨੇ ਬਣਵਾਏ ਸੀਗੇ ਮਹਾਬਲੀਪੁਰਮ ਵਿਖੇ ਪੱਲਵ ਸ਼ਾਸਕਾਂ ਨੇ। ਠੀਕ ਹੈ ਜੀ, ਫਿਰ ਕਾਂਚੀਪੁਰਮ, ਕਾਂਚੀ ਉਹਨਾਂ ਨੇ ਆਪਣੀ ਬਣਾਈ ਸੀ ਨਾ ਰਾਜਧਾਨੀ। ਕਾਂਚੀਪੁਰਮ ਵਿਖੇ ਉਹਨਾਂ ਨੇ ਕੀ ਕੀਤਾ? ਕੈਲਾਸ਼ ਨਾਥ ਮੰਦਰ ਬਣਵਾਇਆ। ਠੀਕ ਹੈ ਜੀ, ਕੈਲਾਸ਼ ਨਾਥ ਮੰਦਰ ਬਣਵਾਇਆ ਸੀ। ਫਿਰ ਕੀ ਹੋਇਆ ਕਿ 9ਵੀਂ ਸਦੀ ਦੇ ਵਿੱਚ ਚੋਲ ਸ਼ਾਸਕਾਂ ਨੇ, ਠੀਕ ਹੈ ਜੀ, 9ਵੀਂ ਜੋ ਸੈਂਚਰੀ ਆਈ, ਠੀਕ ਹੈ, ਉਹਦੇ ਵਿੱਚ ਕੀ ਕੀਤਾ ਇਹਨਾਂ ਨੇ? ਚੋਲ ਸ਼ਾਸਕਾਂ, ਠੀਕ ਹੈ, ਚੋਲ ਸ਼ਾਸਕਾਂ ਨੇ ਕੀ ਕੀਤਾ? ਪੱਲਵਾਂ ਨੂੰ ਹਰਾ ਦਿੱਤਾ। ਠੀਕ ਹੈ, ਪੱਲਵਾਂ ਨੂੰ ਹਰਾ ਦਿੱਤਾ ਸੀ ਤੇ ਪੱਲਵ ਵੰਸ਼ ਦਾ ਖਾਤਮਾ ਕਰ ਦਿੱਤਾ। ਇਹ ਪੱਲਵ ਵੰਸ਼ ਜਿਹੜਾ ਸੀ, ਉਹਦਾ ਖਤਮ ਹੋ ਗਿਆ, ਖਾਤਮਾ ਹੋ ਗਿਆ। ਠੀਕ ਹੈ। ਹਾਂਜੀ, ਇਸ ਚੈਨਲ ਤੇ ਤੁਹਾਨੂੰ ਜਿਹੜੀਆਂ SST ਦੀ ਹਿਸਟਰੀ ਜਿਹੜੀਆਂ Class 7th Punjab school education ਦੇ ਜਿਹੜੇ ਤੁਹਾਨੂੰ ਆ ਕਲਾਸਾਂ ਮੰਡੇ, ਵੈਨਸਡੇ ਔਰ ਫਰਾਈਡੇ ਮਿਲਣਗੀਆਂ। ਸੋ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ, ਹੁਣ ਅਸੀਂ ਪੜ੍ਹਦੇ ਹਾਂ ਪਾਂਡੇ ਸ਼ਾਸਕ ਬਾਰੇ। ਠੀਕ ਹੈ, ਪੱਲਵ ਸ਼ਾਸਕ ਬਾਰੇ ਆਪਾਂ ਪੜ੍ਹ ਚੁੱਕੇ ਹਾਂ। ਪਾਂਡੇ ਸ਼ਾਸਕ ਦਾ ਜਿਹੜਾ ਰਾਜ ਸੀਗਾ, ਠੀਕ ਹੈ, ਸ਼ਾਸਨ ਕਾਲ, ਉਹ ਕਿੱਥੋਂ ਤੱਕ ਫੈਲਿਆ ਹੋਇਆ ਸੀ? ਤਾਮਿਲਨਾਡੂ ਵਿੱਚ ਦੇ ਦੱਖਣੀ ਭਾਗਾਂ ਵਿੱਚ।
ਠੀਕ ਹੈ ਜੀ। ਪਾਂਡਿਆ ਸ਼ਾਸਕ ਜਿਹੜਾ ਸੀ, ਉਹਨਾਂ ਦਾ ਰਾਜ ਤਾਮਿਲਨਾਡੂ ਦੇ ਦੱਖਣੀ ਭਾਗ ਵਿੱਚ ਸਥਾਪਿਤ ਸੀ। ਠੀਕ ਹੈ ਜੀ। ਇਹਨਾਂ ਦੀ ਰਾਜਧਾਨੀ ਕਿਹੜੀ ਸੀ? ਪਾਂਡਵਾਂ ਦੀ ਰਾਜਧਾਨੀ, ਪਾਂਡਿਆ ਸ਼ਾਸਕ ਦੀ। ਹਾਂਜੀ, ਅਸੀਂ ਇਹ ਜਿਹੜਾ ਸਿਲੇਬਸ ਆ Punjab School Education Board 7th class ਦੇ ਅਕੋਰਡਿੰਗ ਕੰਪਲੀਟ ਕਰਾਂਗੇ। ਬਾਅਦ ਵਿੱਚ ਅਸੀਂ MCQ ਵੀ ਕਰਾਂਗੇ ਐਕਸਟਰਾ। ਹਾਂਜੀ, ਰਾਜਧਾਨੀ ਇਹਦੀ ਸੀ ਮਦੁਰਾਈ ਜਾਂ ਮਦੁਰਾ। ਠੀਕ ਹੈ। ਇਹ ਇੱਕ ਸਿੱਖਿਆ ਦਾ ਕੇਂਦਰ ਵੀ ਸੀ। ਠੀਕ ਹੈ ਜੀ, ਸਿੱਖਿਆ ਦਾ ਵੀ ਇੱਕ ਕੇਂਦਰ ਸੀ। ਹਾਂਜੀ, ਇਸ ਟਾਈਮ ਕਹਿੰਦੇ ਪਾਂਡਿਆ ਸ਼ਾਸਕ ਦੇ ਸਮੇਂ, ਠੀਕ ਹੈ, ਜਦੋਂ ਪਾਂਡਿਆ ਰਾਜ ਚੱਲ ਰਿਹਾ ਸੀ, ਉਸ ਵੇਲੇ ਇੱਕ ਯਾਤਰੀ ਆਇਆ, ਮਾਰਕੋ ਪੋਲੋ। ਠੀਕ ਹੈ, ਯਾਤਰੀ ਆਇਆ ਸੀ। ਕਿਹਦੇ ਸਮੇਂ ਵਿੱਚ ਆਇਆ ਸੀ? ਹਾਂਜੀ ਜੀ, ਪਾਂਡਿਆ ਰਾਜ ਦੇ ਸਮੇਂ। ਠੀਕ ਹੈ, ਪਾਂਡਿਆ ਰਾਜ ਦੇ ਸਮੇਂ ਆਇਆ ਸੀ। ਇਹ ਯਾਤਰੀ ਸੀ, ਇਹਨੇ ਯਾਤਰਾ ਕੀਤੀ। ਠੀਕ ਹੈ, ਪਾਂਡਿਆ ਰਾਜ ਦੀ ਯਾਤਰਾ ਕੀਤੀ ਕਿਨ? ਮਾਰਕੋ ਪੋਲੋ ਨੇ। ਤੇ ਉਹਨੇ ਬਾਅਦ ਵਿੱਚ ਕਿਸੇ ਪਾਂਡਿਆ ਸ਼ਾਸਕ ਤੇ ਵ੍ਰਿਤਾਂਤ ਵੀ ਲਿਖਿਆ ਸੀ, ਲੇਖ ਵੀ ਲਿਖਿਆ ਸੀ। ਉਹਨੇ ਜੋ ਉੱਥੇ ਦੇਖਿਆ, ਉਹਦੇ ਬਾਰੇ ਲਿਖਿਆ ਸੀਗਾ ਮਾਰਕੋ ਪੋਲੋ ਨੇ। ਹਾਂਜੀ, ਤੁਹਾਨੂੰ ਕੁਐਸਚਨ ਵੀ ਆ ਸਕਦਾ ਕਿ ਮਾਰਕੋ ਪੋਲੋ ਕਿਹਦੇ ਰਾਜ ਵਿੱਚ ਜਿਹੜਾ ਯਾਤਰੀ ਆਇਆ ਸੀਗਾ? ਉਹ ਪਾਂਡਿਆ ਰਾਜ ਵਿੱਚ ਆਇਆ ਸੀ। ਠੀਕ ਹੈ ਜੀ। ਫਿਰ 14ਵੀਂ ਸਦੀ ਵਿੱਚ ਕਹਿੰਦੇ ਕਿ ਪਾਂਡਿਆ ਰਾਜ ਦਾ ਵੀ ਪਤਨ ਹੋ ਗਿਆ। ਠੀਕ ਹੈ, ਜੋ 14ਵੀਂ ਸਦੀ ਹੋਈ, 14 ਸੈਂਚੁਰੀ ਦੇ ਵਿੱਚ ਸੀਗਾ, ਪਾਂਡਿਆ ਰਾਜ ਦਾ ਪਤਨ ਹੋ ਗਿਆ। ਠੀਕ ਹੈ ਜੀ, ਇੱਦਾਂ ਇਹਨਾਂ ਦਾ ਖਤਮ ਹੋ ਗਿਆ ਸੀਗਾ। ਹਾਂਜੀ, ਅਸੀਂ ਪੱਲਵ ਬਾਰੇ ਵੀ ਪੜ੍ਹ ਚੁੱਕੇ ਹਾਂ, ਪਾਂਡਿਆ ਬਾਰੇ ਪੜ੍ਹ ਚੁੱਕੇ। ਹੁਣ ਅਸੀਂ ਪੜ੍ਹ ਰਹੇ ਹਾਂ ਚੋਲ ਸ਼ਾਸਕ ਬਾਰੇ ਪੜ੍ਹਾਂਗੇ। ਠੀਕ ਹੈ, ਚੋਲ ਸ਼ਾਸਕ ਦਾ ਪਹਿਲਾ ਸ਼ਾਸਕ ਕੌਣ ਸੀ? ਸੰਸਥਾਪਕ ਕੌਣ ਸੀ ਪਹਿਲਾ ਸ਼ਾਸਕ? ਠੀਕ ਹੈ, ਪਹਿਲਾ ਸ਼ਾਸਕ ਕੌਣ ਸੀ ਜਿਹਨੇ ਇਹਦਾ ਵਿਸਤਾਰ ਕੀਤਾ ਸੀ? ਵਿਜੈਲਿਆ। ਠੀਕ ਹੈ, ਵਿਜੈਲਿਆ ਉਹਦਾ ਸੀਗਾ ਪਹਿਲਾ ਸ਼ਾਸਕ ਸੀਗਾ। ਪੱਲਵਾਂ ਕੋਲੋਂ, ਠੀਕ ਹੈ, ਇਹਨੇ ਕੀ ਕੀਤਾ ਸਭ ਤੋਂ ਪਹਿਲਾਂ? ਪੱਲਵਾਂ ਕੋਲੋਂ, ਠੀਕ ਹੈ, ਪੱਲਵਾਂ ਕੋਲੋਂ ਕੀ ਕੀਤਾ? ਤੰਜੋਰ ਜਿੱਤ ਲਿਆ ਸੀ। ਤੰਜੋਰ ਰਾਜ ਜਿਹੜਾ ਸੀਗਾ, ਉਹਨੂੰ ਜਿੱਤ ਲਿਆ। ਠੀਕ ਹੈ ਜੀ, ਪੱਲਵਾਂ ਦੇ ਕੋਲ ਸੀਗਾ ਤੰਜੋਰ, ਉਹ ਤੋਂ ਕਿਹਨੇ ਜਿੱਤਿਆ? ਚੋਲ ਸ਼ਾਸਕ ਜਿਹੜੇ ਸੀਗੇ ਵਿਜੈਲਿਆ ਨੇ ਜਿੱਤ ਲਿਆ ਸੀ ਤੰਜੋਰ ਨੂੰ। ਠੀਕ ਹੈ, ਬਾਅਦ ਵਿੱਚ ਇਹਨਾਂ ਨੇ ਕੀ ਕੀਤਾ? ਇਹਨੂੰ ਆਪਣੀ ਰਾਜਧਾਨੀ ਬਣਾਇਆ ਸੀ। ਠੀਕ ਹੈ ਜੀ, ਤੰਜੋਰ ਨੂੰ ਬਾਅਦ ਵਿੱਚ ਆਪਣੀ ਰਾਜਧਾਨੀ ਬਣਾ ਲਿਆ ਸੀ, ਕੈਪੀਟਲ ਬਣਾ ਲਿਆ ਸੀ। ਠੀਕ ਹੈ ਜੀ। ਹਾਂਜੀ, ਨੰਬਰ 2 ਤੇ ਸੀ ਇਹ ਤਾਂ ਵਿਜਾਲਿਆ ਨੰਬਰ 1 ਤੇ ਆ ਗਿਆ ਸੀ, ਪਹਿਲਾ ਸ਼ਾਸਕ ਸੀ। ਸੈਕਿੰਡ ਨੰਬਰ ਤੇ ਸੀਗਾ ਪ੍ਰਾਤਕ ਫਸਟ। ਠੀਕ ਹੈ, ਪ੍ਰਾਤਕ ਪਹਿਲਾ ਜਾਂ ਪ੍ਰਾਤਕ ਫਸਟ ਕਹਿ ਲਓ। ਇਹਨੇ ਕੀ ਕੀਤਾ ਸੀ? ਚੋਲ ਰਾਜ ਦਾ ਇੱਕ ਸ਼ਕਤੀਸ਼ਾਲੀ ਸ਼ਾਸਕ ਸੀ ਇਹ ਵੀ। ਠੀਕ ਹੈ, ਚੋਲ ਰਾਜ ਦਾ ਕੀ ਸੀਗਾ? ਸ਼ਕਤੀਸ਼ਾਲੀ ਸ਼ਾਸਕ ਸੀ।
ਕੌਣ ਜੀ? ਪਰਾਂਤਕ ਫਸਟ। ਠੀਕ ਹੈ ਜੀ। ਪਹਿਲਾ ਜਿਹੜਾ ਸ਼ਾਸਕ ਸੀਗਾ, ਉਹ ਵਿਜੈਲਿਆ ਸੀਗਾ, ਜਿਹਨੇ ਤੰਜੋਰ ਨੂੰ ਜਿੱਤਿਆ ਸੀ ਪੱਲਵਾ ਕੋਲੋਂ। ਬਾਅਦ ਵਿੱਚ ਉਹਨੂੰ ਉਹਦੀ ਰਾਜਧਾਨੀ ਬਣਾਇਆ। ਦੂਜੇ ਨੰਬਰ ਤੇ ਆ ਗਿਆ ਪਰਾਂਤਕ ਫਸਟ, ਜਿਹਨ ਕਿ ਚੋਲ ਰਾਜ ਦਾ ਵੀ ਇੱਕ ਸ਼ਕਤੀਸ਼ਾਲੀ ਸ਼ਾਸਕ ਮੰਨਿਆ ਜਾਂਦਾ ਸੀਗਾ। ਹਾਂਜੀ, ਜਿਹੜੇ ਕਿ ਪਾਂਡਿਆ ਦੀ ਜਿਹੜੀ, ਸੋਰੀ, ਪੱਲਵਾਂ ਦੀ ਜਿਹੜੀ ਰਾਜਧਾਨੀ ਸੀਗੀ, ਠੀਕ ਹੈ, ਤੰਜੋਰ, ਉਹਨੂੰ ਜਿੱਤ ਲਿਆ ਸੀ ਨਾ, ਠੀਕ ਹੈ। ਉਹ ਤੋਂ ਫਿਰ ਉਹਨੂੰ ਆਪਣੀ ਰਾਜਧਾਨੀ ਬਣਾਇਆ। ਠੀਕ ਹੈ ਜੀ। ਪਾਂਡਿਆ ਸ਼ਾਸਕ ਨੂੰ ਹਰਾ ਕੇ ਉਸ ਦੀ ਰਾਜਧਾਨੀ ਮਦੁਰਾ ਤੇ ਵੀ ਕਬਜ਼ਾ ਕਰ ਲਿਆ ਸੀ। ਠੀਕ ਹੈ। ਉਹਨਾਂ ਦੀ ਜਿਹੜੀ ਪਾਂਡਿਆ ਦੀ ਜਿਹੜੀ ਸੀਗੀ ਰਾਜਧਾਨੀ ਮਦੁਰਾ ਸੀ ਨਾ, ਮਦੁਰਾ ਉਹਨਾਂ ਦੀ ਰਾਜਧਾਨੀ, ਉਹ 'ਤੇ ਵੀ ਕਬਜ਼ਾ ਕਰ ਲਿਆ ਸੀ, ਹੈ ਨਾ। ਕਿਨ ਜੀ? ਪਰਾਂਤਕ ਫਸਟ ਨੇ। ਠੀਕ ਹੈ ਜੀ। ਫਿਰ 1949 ਈਸਵੀ ਵਿੱਚ, ਠੀਕ ਹੈ, 1949 ਵਿੱਚ ਕੀ ਕੀਤਾ ਉਹਨਾਂ? ਤਕੋਲਮ ਦੀ ਲੜਾਈ ਹੋਈ। ਠੀਕ ਹੈ। ਤਕੋਲਮ ਦੀ ਲੜਾਈ, ਜਿੱਦਾਂ ਆਪਾਂ ਪੜ੍ਹਦੇ ਸੀ ਤਰਾਇਨ ਦੀ ਲੜਾਈ ਪਿੱਛੇ ਪੜ੍ਹਿਆ ਸੀਗਾ, ਇਸੇ ਤਰ੍ਹਾਂ ਤਿਕੋਲਮ ਦੀ ਲੜਾਈ ਹੋਈ। ਉਹਦੇ ਵਿੱਚ ਰਾਸ਼ਟਰਕੂਟ ਸ਼ਾਸਕ ਸੀ। ਠੀਕ ਹੈ ਜੀ, ਰਾਸ਼ਟਰਕੂਟ ਸ਼ਾਸਕ, ਠੀਕ ਹੈ, ਰਾਸ਼ਟਰਕੂਟ ਸ਼ਾਸਕ ਸੀਗਾ, ਉਹਦਾ ਨਾਂ ਕੀ ਸੀ? ਕ੍ਰਿਸ਼ਨ ਤੀਜੇ ਨੇ। ਜਿਨ੍ਹਾਂ ਨੇ ਉਹ ਵੀਡੀਓ ਪਿਛਲੀ ਨਹੀਂ ਦੇਖੀ, ਉਹ ਦੇਖ ਲੈਣ, ਉਹਦੇ ਵਿੱਚ ਅਸੀਂ ਇਹ ਸਾਰਾ ਪੜ੍ਹਿਆ ਹੋਇਆ ਆ, ਤਾਂ ਹੀ ਤੁਹਾਨੂੰ ਇਹ ਸਮਝ ਆਏਗਾ। ਠੀਕ ਹੈ। ਰਾਸ਼ਟਰਕੂਟ ਦਾ ਜਿਹੜਾ ਸ਼ਾਸਕ ਸੀ ਕ੍ਰਿਸ਼ਨ ਤੀਜੇ ਤੋਂ ਹਾਰ ਗਿਆ ਸੀ। ਕੌਣ ਹਾਰ ਗਿਆ ਸੀ? ਪਰਾਂਤਕ ਫਸਟ। ਠੀਕ ਹੈ ਜੀ। ਦੇਖ ਲਓ, ਪਰਾਂਤਕ ਫਸਟ ਚੋਲ ਰਾਜ ਦਾ ਸ਼ਕਤੀਸ਼ਾਲੀ ਸ਼ਾਸਕ ਸੀ, ਜਿਹਨੇ ਮਦੁਰਾ ਜਿਹੜੀ ਸੀਗੀ, ਪਾਂਡਿਆ ਦੀ ਜਿਹੜੀ ਮਦੁਰਾ ਜਿਹੜੀ ਉਹਨਾਂ ਦੀ ਰਾਜਧਾਨੀ ਸੀ, ਉੱਤੇ ਵੀ ਕਬਜ਼ਾ ਕਰ ਲਿਆ। 1949, ਸੌਰੀ, 949, 1949 ਵਿੱਚ ਕੀ ਕੀਤਾ ਉਹਨੇ? ਤਕੋਲਮ ਦੀ ਲੜਾਈ ਵਿੱਚ ਰਾਸ਼ਟਰਕੂਟ ਸ਼ਾਸਕ ਸੀ ਕ੍ਰਿਸ਼ਨ ਤੀਜੇ ਤੋਂ ਹਾਰ ਗਿਆ ਪਰਾਂਤਕ ਫਸਟ। ਹਾਂਜੀ, ਜਦੋਂ ਉਹਨਾਂ ਕ੍ਰਿਸ਼ਨ ਤੀਜੇ ਤੋਂ, ਰਾਸ਼ਟਰਕੂਟ ਸ਼ਾਸਕ ਕ੍ਰਿਸ਼ਨ ਤੀਜੇ ਤੋਂ ਜਦੋਂ ਹਾਰ ਗਿਆ ਸੀ ਪਰਾਂਤਕ ਫਸਟ, ਇਸ ਨਾਲ ਉਹਨਾਂ ਦੀ ਜਿਹੜੀ ਸ਼ਕਤੀ ਸੀ, ਬਹੁਤ ਸ਼ਕਤੀਹੀਣ ਹੋ ਗਿਆ ਸੀ, ਸ਼ਾਸਨ ਕਮਜ਼ੋਰ ਪੈ ਗਿਆ ਸੀ। ਪਰ ਉਸ ਤੋਂ ਬਾਅਦ ਜਿਹੜਾ ਸੀਗੇ ਰਾਜ ਰਾਜ ਪਹਿਲਾ ਤੇ ਮਹਿੰਦਰ ਚੋਲ, ਠੀਕ ਹੈ, ਮਹਿੰਦਰ ਚੋਲ, ਇਹ ਦੋ ਸ਼ਾਸਕ ਸੀ ਜਿਨ੍ਹਾਂ ਨੇ ਸ਼ਾਸਨ ਨੂੰ ਦੁਬਾਰਾ ਸਥਾਪਿਤ ਕੀਤਾ, ਮੁੜ ਸਥਾਪਿਤ ਕਰਤਾ ਸੀ। ਠੀਕ ਹੈ। ਫਿਰ ਉਸੇ ਸਟੇਜ ਤੇ ਸ਼ਕਤੀਸ਼ਾਲੀ ਉਹਨੂੰ ਸ਼ਾਸਨ ਜਿਹੜਾ ਸੀ ਬਣਾਇਆ।
ਇਸ ਤਰ੍ਹਾਂ ਕੀ ਕੀਤਾ ਉਹਨਾਂ ਨੇ ਦੱਖਣੀ ਭਾਰਤ, ਇਹਨਾਂ ਦੋਨਾਂ ਸ਼ਾਸਕਾਂ ਨੇ ਕੀ ਕੀਤਾ, ਦੱਖਣੀ ਭਾਰਤ ਵਿੱਚ ਚੋਲ ਸ਼ਾਸਕ ਨੂੰ ਇੱਕ ਮਹਾਨ ਸ਼ਕਤੀ ਜਿਹੜੀ ਆ ਬਣਾਇਆ। ਕਿਹਨਾਂ ਨੇ? ਰਾਜ ਰਾਜ ਪਹਿਲਾ ਤੇ ਮਹਿੰਦਰ ਚੋਲ ਨੇ। ਕਿਉਂਕਿ ਜਦੋਂ ਪ੍ਰਾਂਤਕ ਜਿਹੜਾ ਸੀਗਾ, ਪ੍ਰਾਂਤਕ ਸ਼ਾਸਕ ਜਿਹੜਾ ਸੀ ਫਸਟ, ਉਹ ਜਦੋਂ ਹਾਰ ਗਏ ਰਾਸ਼ਟਰਕੂਟ ਜਿਹੜੇ ਸੀਗੇ ਉਹਨਾਂ ਦੇ ਕ੍ਰਿਸ਼ਨ ਦੇਵ ਤੋਂ, ਸੋਰੀ, ਕ੍ਰਿਸ਼ਨ ਤੀਜੇ ਤੋਂ ਹਾਰ ਗਿਆ ਸੀ, ਤਾਂ ਉਹਨਾਂ ਦੇ ਜਿਹੜੇ ਸੀਗੇ ਸ਼ਾਸਨ ਬਹੁਤ ਕਮਜ਼ੋਰ ਹੋ ਗਿਆ ਸੀ। ਪਰ ਇਹਨਾਂ ਦੋਨਾਂ ਸ਼ਾਸਕਾਂ ਨੇ ਦੁਬਾਰਾ ਇਹ ਸ਼ਾਸਨ ਨੂੰ ਸਥਾਪਿਤ ਕਰਤਾ ਸੀ, ਫਿਰ ਸ਼ਕਤੀਸ਼ਾਲੀ ਇੱਕ ਬਣਾਇਆ ਸ਼ਾਸਨ। ਹਾਂਜੀ, ਕਹਿੰਦੇ ਰਾਜ ਰਾਜ ਪਹਿਲਾ ਨੇ ਜਿਹੜਾ ਸੀਗਾ ਉਹਨੇ ਰਾਜ ਕਿੱਥੋਂ ਕਿੰਨੇ ਕੀਤੇ? 985 ਤੋਂ 1014 ਈਸਵੀ ਤੱਕ ਜਿਹੜਾ ਰਾਜ ਕੀਤਾ। 1014 ਜਾਂ 15 ਤੱਕ ਉਹਨਾਂ ਆਪਣਾ ਜਿਹੜਾ ਸੀਗਾ ਰਾਜ ਕੀਤਾ। ਠੀਕ ਹੈ ਜੀ। ਫਿਰ ਇਹਨੇ ਕੀ ਕੀਤਾ? ਰਾਜ ਰਾਜ ਪਹਿਲਾ ਨੇ ਚੇਰ, ਪਾਂਡਿਆ ਅਤੇ ਸ਼੍ਰੀਲੰਕਾ ਦੇ ਜਿਹੜੇ ਰਾਜੇ ਸੀ ਨਾ, ਰਾਜਿਆਂ ਨੂੰ ਹਰਾਇਆ। ਹਰਾ ਕੇ ਸਾਰੇ ਇਲਾਕੇ ਤੇ ਜਿਹੜਾ ਸੀਗਾ ਆਪਣਾ ਕਬਜ਼ਾ ਕਰ ਲਿਆ। ਫਿਰ ਕੀ ਕੀਤਾ? ਰਾਜ ਰਾਜ ਪਹਿਲਾ ਨੇ ਸਮੁੰਦਰੀ ਸ਼ਕਤੀ ਜਿਹੜੀ ਸੀ ਨਾ, ਉਹਦਾ ਵੀ ਆਧੁਨਿਕੀਕਰਨ ਕੀਤਾ, ਆਧੁਨਿਕੀਕਰਨ ਕਰਤਾ। ਠੀਕ ਹੈ ਜੀ। ਤੰਜੋਰ ਕਿਹੜੀ ਰਾਜ ਸੀਗਾ ਜਿਹੜੇ ਉਹਨਾਂ ਨੇ ਪੱਲਵਾਂ ਕੋਲੋਂ ਜਿੱਤਿਆ ਸੀ? ਤੰਜੋਰ ਵਿੱਚ ਕੀ ਕੀਤਾ ਉਹਨਾਂ ਆਪਣੇ ਨਾਂ ਦਾ, ਠੀਕ ਹੈ, ਰਾਜ ਰਾਜ ਪਹਿਲਾ ਨੇ ਆਪਣੇ ਨਾਂ ਦਾ ਰਾਜ ਰਾਜੇਸ਼ਵਰ ਮੰਦਰ ਬਣਵਾਇਆ। ਠੀਕ ਹੈ ਜੀ। ਇੰਨੇ ਇੰਨੇ ਕੰਮ ਕੀਤੇ ਸੀ ਰਾਜ ਰਾਜ ਪਹਿਲਾ ਤੇ ਮਹਿੰਦਰ ਚੋਲ ਨੇ। ਦੁਬਾਰਾ ਜਿਹੜਾ ਸੀਗਾ ਇਹਨੂੰ ਰਾਜ ਨੂੰ ਸਥਾਪਿਤ ਕੀਤਾ। ਫਿਰ ਰਾਜ ਰਾਜ ਪਹਿਲਾ ਨੇ 1985 ਤੋਂ ਲੈ ਕੇ 1014-15 ਦੇ ਵਿੱਚ ਰਾਜ ਕੀਤਾ, ਇੰਨੇ ਸਮੇਂ ਉਹਨਾਂ ਕਾਲ। ਫਿਰ ਇਹਨੇ ਕੀ ਕੀਤਾ? ਚੇਰ, ਪਾਂਡਿਆ ਤੇ ਸ਼੍ਰੀਲੰਕਾ ਦੇ ਰਾਜਿਆਂ ਨੂੰ ਹਰਾ ਕੇ ਉੱਤੇ ਸਾਰੇ ਇਲਾਕੇ ਤੇ ਕਬਜ਼ਾ ਕਰ ਲਿਆ ਸੀਗਾ। ਫਿਰ ਇਹਨੇ ਸਮੁੰਦਰੀ ਸ਼ਕਤੀ ਦਾ ਆਧੁਨਿਕੀਕਰਨ ਕੀਤਾ। ਠੀਕ ਹੈ। ਤੰਜੋਰ ਜਿਹੜਾ ਪੱਲਵਾਂ ਤੋਂ ਉਹਨਾਂ ਨੇ ਜਿੱਤਿਆ ਸੀ, ਉਹਦੇ ਵਿੱਚ ਉੱਥੇ ਮਤਲਬ ਰਾਜ ਵਿੱਚ ਆਪਣੇ ਨਾਂ ਦਾ ਰਾਜ ਰਾਜੇਸ਼ਵਰ ਮੰਦਰ ਜਿਹੜਾ ਸੀਗਾ ਉਹ ਬਣਵਾਇਆ। ਹਾਂਜੀ, ਪਹਿਲਾਂ ਆਪਾਂ ਕੀਤਾ ਨਾ ਰਾਜ ਰਾਜ ਫਸਟ, ਹੁਣ ਅਸੀਂ ਜਿਹੜਾ ਦੂਸਰਾ ਸੀਗਾ ਉਹਦੇ ਨਾਲ ਰਜਿੰਦਰ ਚੋਲ, ਇਹਨੇ 1015 ਤੋਂ ਲੈ ਕੇ 1044 ਈਸਵੀ ਤੋਂ ਸਭ ਤੋਂ ਲੰਬਾ ਜਿਹੜਾ ਸੀਗਾ ਰਾਜ ਜਿਹੜਾ ਕੀਤਾ।
ਹਾਂਜੀ, ਇਸੇ ਤਰ੍ਹਾਂ ਜਿਹੜਾ ਸੀਗਾ ਰਜਿੰਦਰ ਚੋਲ, ਇਹਨੇ ਆਪਣੇ ਨਾਂ ਤੇ, ਠੀਕ ਹੈ, ਐਕਚੁਅਲੀ ਜਿਹੜਾ ਮੈਂ ਪਿੱਛੇ ਤੁਹਾਨੂੰ ਪੜ੍ਹਾਇਆ ਨਾ ਰਾਜ ਰਾਜ ਫਸਟ, ਉਹਨੇ ਵੈਸੇ ਮੰਦਿਰ ਬਣਾਇਆ ਸੀ। ਰਜਿੰਦਰ ਚੋਲ ਜਿਹੜਾ ਸੀ, ਇਹਨੇ ਆਪਣੇ ਨਾਂ ਤੇ, ਉਹ ਬਾਈ ਮਿਸਟੇਕ ਮੇਰੇ ਤੋਂ ਬੋਲਿਆ ਗਿਆ ਸੀ, ਸੌਰੀ। ਤੇ ਰਜਿੰਦਰ ਚੋਲ ਜਿਹੜਾ ਸੀਗਾ, ਇਹਨੇ ਆਪਣੇ ਨਾਮ ਤੇ ਜਿਹੜਾ ਸੀਗਾ ਮੰਦਿਰ ਬਣਵਾਇਆ ਸੀਗਾ, ਇੱਕ ਨਗਰ, ਸੌਰੀ, ਨਗਰ ਵਸਾਇਆ ਸੀ। ਉਹ ਸੀਗਾ ਆਪਣੇ ਨਾਂ ਤੇ, ਨਾਮ ਤੇ, ਇਹ ਮੈਂ ਸਪੈਸ਼ਲੀ ਲਿਖਤਾ, ਠੀਕ ਹੈ। ਆਪਣੇ ਨਾਮ ਤੇ ਇਹਨੇ ਕੀ ਬਣਾਇਆ ਸੀ? ਗੰਗਈ ਕੋਡਾ, ਠੀਕ ਹੈ ਜੀ, ਗੰਗਈ ਕੋਡਾ ਚੋਲਾਪੁਰਮ ਨਗਰ ਵਸਾਇਆ ਸੀ, ਮਤਲਬ ਸ਼ਹਿਰ ਵਸਾਇਆ ਸੀ, ਨਗਰ ਵਸਾਇਆ, ਠੀਕ ਹੈ ਜੀ, ਨਗਰ ਵਸਾਇਆ ਸੀ ਇਹਨੇ। ਚੋਲ ਰਾਜ ਦੀ ਰਾਜਧਾਨੀ ਵੀ ਬਣਾਇਆ ਇਹਨੂੰ। ਫਿਰ ਬਾਅਦ ਚ ਇਹਨੇ ਜਿਹੜਾ ਸੀਗਾ ਨਗਰ ਵਸਾਇਆ, ਇਹਨੂੰ ਫਿਰ ਚੋਲ ਰਾਜ ਦੀ ਕੀ ਬਣਾਇਆ? ਰਾਜਧਾਨੀ, ਕੈਪੀਟਲ ਬਣਾਇਆ ਸੀ, ਠੀਕ ਹੈ ਜੀ। ਉਹ ਮੇਰੇ ਤੋਂ ਬਾਈ ਮਿਸਟੇਕ ਕਹਿ ਹੋ ਗਿਆ ਸੀ, ਰਾਜ ਰਾਜ ਪਹਿਲਾਂ, ਉਹਨੇ ਸਿਰਫ ਮੰਦਿਰ ਬਣਾਇਆ ਸੀ। ਰਜਿੰਦਰ ਚੋਲ ਨੇ ਜਿਹੜਾ ਸੀਗਾ ਆਪਣੇ ਨਾਮ ਤੇ ਗੰਗਈ ਕੋਡਾ ਚੋਲਾਪੁਰਮ ਨਗਰ ਵਸਾਇਆ ਸੀ, ਜਿਹਨੂੰ ਉਹਨੇ ਬਾਅਦ ਵਿੱਚ ਆਪਣੀ ਰਾਜਧਾਨੀ ਬਣਾ ਲਿਆ ਸੀ, ਠੀਕ ਹੈ ਜੀ। ਸੌਰੀ। ਹਾਂਜੀ, ਇਸ ਨੇ ਕੀ ਕੀਤਾ? ਦੱਖਣੀ ਪੂਰਬੀ, ਠੀਕ ਹੈ, ਦੱਖਣੀ ਪੂਰਬ ਵਿੱਚ ਮਹੱਤਵਪੂਰਨ ਜਿਹੜੇ ਜਿੱਤਾਂ ਸੀਗੀਆਂ, ਉਹਦੇ ਬਾਰੇ ਆਪਾਂ ਪੜ੍ਹਨ ਲੱਗੇ ਹਾਂ। ਮਹੱਤਵਪੂਰਨ ਜਿੱਤਾਂ ਬਾਰੇ ਪੜ੍ਹਦੇ ਹਾਂ, ਠੀਕ ਹੈ। ਰਜਿੰਦਰ ਚੋਲ ਦੀਆਂ ਮਹੱਤਵਪੂਰਨ ਜਿੱਤਾਂ ਜਿਹੜੀਆਂ ਸੀ, ਉਹਨਾਂ ਕਿਹੜੀਆਂ ਕਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਹਾਂਜੀ, ਦੱਖਣੀ ਪੂਰਬੀ ਹਿੱਸਿਆਂ ਵਿੱਚ, ਦੱਖਣੀ ਪੂਰਬੀ ਏਸ਼ੀਆ ਵਿੱਚ, ਠੀਕ ਹੈ ਜੀ, ਦੱਖਣੀ ਪੂਰਬੀ ਏਸ਼ੀਆ ਵਿੱਚ ਉਹਨੇ ਕਿਹੜੇ ਕਿਹੜੇ ਜਿਹੜੇ ਸੀਗੇ ਮਹੱਤਵਪੂਰਨ ਜਿੱਤਾਂ ਪ੍ਰਾਪਤ ਕੀਤੀਆਂ ਸੀ? ਅੰਡੇਮਾਨ ਨਿਕੋਬਾਰ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ, ਅੰਡੇਮਾਨ ਨਿਕੋਬਾਰ, ਮਲਾਇਆ, ਸੁਮਾਤਰਾ ਅਤੇ ਜਾਵਾ, ਇਹ ਵਾਲੇ ਮੇਨ ਜਿਹੜੇ ਸੀਗੇ, ਇਹ 'ਤੇ ਇਹਨੇ ਕੀ ਕੀਤਾ ਸੀ? ਜਿੱਤ ਪ੍ਰਾਪਤ ਕੀਤੀ ਸੀ, ਇਹਨਾਂ ਨੇ ਜਿੱਤਿਆ ਸੀ, ਲੜਾਈ ਯੁੱਧ ਦੇ ਥਰੂ ਇਹਨੇ ਜਿੱਤਿਆ ਸੀਗਾ। ਹਾਂਜੀ, ਨੈਕਸਟ ਵੀਡੀਓ 'ਚ ਅਸੀਂ ਪਾਰਟ 2 ਲੈ ਕੇ ਆਵਾਂਗੇ। ਉਹਦੇ ਵਿੱਚ ਅਸੀਂ ਕੀ ਕਰਾਂਗੇ? ਚੋਲ ਜਿਹੜਾ ਰਾਜ ਹੈ, ਇਹਦੇ ਸ਼ਾਸਨ ਪ੍ਰਬੰਧ ਵਿੱਚ ਬਾਰੇ ਪੜ੍ਹਾਂਗੇ, ਤਾਂ ਜੋ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। Thank you, ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ।